ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਮਾਰੂ ਮਹੱਲਾ ਪਹਿਲਾ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ। ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਤੇਰੇ ਲਾਲੇ ਕਿਆ ਚਤੁਰਾਈ, ਸਾਹਿਬ ਕਾ ਹੁਕਮ ਨਾ ਕਰਨਾ ਜਾਈ। ਰਹਾਉ। ਮਾ ਲਾਲੀ ਪਿਓ ਲਾਲਾ ਮੇਰਾ,
ਮਾਂ ਲਾਲੀ ਪਿਓ ਲਾਲਾ ਮੇਰਾ।
ਹਉ ਲਾਲੇ ਕਾ ਜਾਇਆ। ਲਾਲੀ ਨਾਚੈ ਲਾਲਾ ਗਾਵੈ, ਭਗਤ ਕਰੋ ਤੇਰੀ ਰਾਇਆ। ਪੀਅਹਿ ਤਾ ਪਾਣੀ ਆਣੀ ਮੀਰਾ,
ਪੀਅਹਿ ਤਾ ਇੱਥੇ ਠਮਕ ਲਾਉਣੀ ਹੈ। ਪਾਣੀ ਆਣੀ ਮੀਰਾ ਇੱਥੇ ਵਿਸਰਾਮ। ਖਾਹਿ ਤਾ ਪੀਸਣ ਜਾਵ।
ਖਾਹਿ ਤਾ ਪੀਸਣ ਜਾਉ। ਪੱਖਾ ਫੇਰੀ ਪੈਰ ਮਲੋਆ, ਜਪਤ ਰਹਾ ਤੇਰਾ ਨਾਉ। ਲੂਣ ਹਰਾਮੀ ਨਾਨਕ ਲਾਲਾ, ਬਖਸ਼ਹਿ ਤੋਦ ਵਡਿਆਈ।
ਬਖਸ਼ੇ ਸੱਸੇ ਦੀ ਸਿਹਾਰੀ ਲੱਗੀ ਹੋਈ ਹੈ। ਬਖਸ਼ੇ ਤੁਧ ਵਡਿਆਈ।
ਆਦ ਜੁਗਾਦ ਦਇਆ ਪਤ ਦਾਤਾ, ਤੋਦ ਵਿਣ ਮੁਕਤ ਨਾ ਪਾਈ।
ਮਾਰੂ ਮਹੱਲਾ ਪਹਿਲਾ। ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ। ਕੋਈ ਆਖੈ ਆਦਮੀ, ਨਾਨਕ ਵਿਚਾਰਾ। ਭਇਆ ਦੀਵਾਨਾ ਸਾਹ ਕਾ, ਨਾਨਕ ਬਉਰਾਨਾ। ਹਉ ਹਰ ਬਿਨ ਅਵਰ ਨ ਜਾਣਾ। ਰਹਾਉ। ਤਉ ਦੀਵਾਨਾ ਜਾਣੀਐ, ਜਾ ਭੈ ਦੀਵਾਨਾ ਹੋਏ। ਏਕੀ ਸਾਹਿਬ ਬਾਹਰਾ, ਦੂਜਾ ਅਵਰ ਨ ਜਾਣੈ ਕੋਏ। ਤਉ ਦੀਵਾਨਾ ਜਾਣੀਐ, ਜਾ ਏਕਾਕਾਰ ਕਮਾਏ। ਹੁਕਮ ਪਛਾਣੈ ਖਸਮ ਕਾ, ਦੂਜੀ ਅਵਰ ਸਿਆਣਪ ਕਾਏ। ਤਉ ਦੀਵਾਨਾ ਜਾਣੀਐ, ਜਾ ਸਾਹਿਬ ਧਰੇ ਪਿਆਰ। ਮੰਦਾ ਜਾਣੈ ਆਪ ਕੋ, ਅਵਰ ਭਲਾ ਸੰਸਾਰ।
ਮਾਰੂ ਮਹੱਲਾ ਪਹਿਲਾ। ਇਹੋ ਧਨ ਸਰਬ ਰਹਿਆ ਭਰਪੂਰ, ਮਨ ਮੁਖ ਫਿਰਹਿ ਸੇ ਜਾਣਹਿ ਦੂਰ।
ਸੋ ਧਨ ਵਖਰ ਨਾਮ ਹਿਰਦੈ ਹਮਾਰੈ, ਜਿਸ ਤੂੰ ਦੇਹ
ਜਿਸ ਤੂੰ ਦੇਹ
ਤਿਸੈ ਨਿਸਤਾਰੈ। ਰਹਾਉ। ਨਾ ਇਹੋ ਧਨ ਜਲੈ, ਨਾ ਤਸਕਰ ਲੈ ਜਾਏ, ਨਾ ਇਹੋ ਧਨ ਡੂਬੈ, ਨਾ ਇਸ ਧਨ ਕੋ ਮਿਲੈ ਸਜਾਏ। ਇਸ ਧਨ ਕੀ ਦੇਖੋ ਵਡਿਆਈ, ਸਹਜੇ ਮਾਤੇ ਅਨਦਿਨ ਜਾਈ। ਇਕ ਬਾਤ ਅਨੂਪ
ਇਹ ਅਨਦਿਨ ਨਹੀਂ ਕਹਿਣਾ, ਅਨਦਿਨ, ਨੰਨਾ ਦੋਵੇਂ ਬੋਲਣੇ ਚਾਹੀਦੇ ਹਨ। ਕਈ ਵਾਰ ਅਸੀਂ ਛੇਤੀ ਬੋਲ ਦਿੰਦੇ ਹਾਂ, ਅਨਦਿਨ ਕਹਿ ਜਾਂਦੇ ਹਾਂ, ਅਨਦਿਨ ਇਸ ਤਰ੍ਹਾਂ ਬੋਲਣਾ
ਇਕ ਬਾਤ ਅਨੂਪ ਸੁਨਹੁ ਨਰ ਭਾਈ, ਇਸ ਧਨ ਬਿਨ ਕਹੋ ਕਿਨੈ ਪਰਮ ਗਤ ਪਾਈ। ਭਣਤ ਨਾਨਕ ਅਕਥ ਕੀ ਕਥਾ ਸੁਣਾਏ, ਸਤਿਗੁਰ ਮਿਲੈ ਤਾ ਇਹੋ ਧਨ ਪਾਏ।
ਮਾਰੂ ਮਹੱਲਾ ਪਹਿਲਾ। ਸੂਰ ਸਾਰ ਸੋਸ ਲੈ, ਸੋਮ ਸਾਰ ਪੋਖ ਲੈ, ਜੁਗਤ ਕਰ ਮਰਤ ਸੋ ਸੰਬੰਧ ਕੀਜੈ।
ਹੈ। ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਸੂਰ ਸਰ ਸੋਸ ਲੈ, ਇਹ ਸੋਸ ਲੈ ਸੰਬੰਧਕ ਪਾਠ ਹੈ, ਲਮਕਾ ਕੇ ਬੋਲਣਾ ਹੈ, ਇੱਥੇ ਠਮਕ ਲਾ ਦੇਣੀ ਹੈ। ਸੋਮ ਸਰ ਪੋਖ ਲੈ, ਇਹ ਵੀ ਸੰਬੰਧਕ ਹੈ, ਲਮਕਾ ਕੇ ਬੋਲਣਾ ਹੈ, ਇੱਥੇ ਵਿਸਰਾਮ ਹੈ। ਸੂਰ ਸਰ ਸੋਸ ਲੈ, ਸੋਮ ਸਰ ਪੋਖ ਲੈ, ਜੁਗਤ ਕਰ ਮਰਤ, ਇੱਥੇ ਠਮਕ, ਸੋ ਸੰਬੰਧ ਕੀਜੈ।
ਮੀਨ ਕੀ ਚਪਲ ਸਿਓ ਜੁਗਤ ਮਨ ਰਾਖੀਐ, ਉੱਡੈ ਨਹਿ ਹੰਸ ਨਹਿ ਕੰਧ ਛੀਜੈ।
ਇਹ ਵੀ ਚੱਪਲ ਪੋਲਾ ਹੀ ਬੋਲਣਾ, ਚੱਪਲ ਨਹੀਂ ਕਹਿ ਦੇਣਾ। ਮੀਨ ਕੀ ਚੱਪਲ ਸਿਓ, ਇੱਥੇ ਠਮਕ, ਜੁਗਤ ਮਨ ਰਾਖੀਐ, ਇੱਥੇ ਵਿਸਰਾਮ ਹੈ। ਉੱਡੈ ਨਹਿ ਹੰਸ ਨਹਿ ਕੰਧ ਛੀਜੈ।
ਮੂੜੇ ਕਾਇ ਚੇ ਭਰਮ ਭੁੱਲਾ,
ਮੂੜੇ ਕਾਏ ਚੇ, ਇੱਥੇ ਵਿਸਰਾਮ, ਭਰਮ ਭੁੱਲਾ।
ਨਹਿ ਚੀਨਿਆ ਪਰਮਾਨੰਦ ਬੈਰਾਗੀ।
ਚੀਨਿਆ ਪਦ ਤੇ ਵਿਸਰਾਮ ਹੈ। ਨਹਿ ਚੀਨਿਆ ਪਰਮਾਨੰਦ ਬੈਰਾਗੀ।
ਰਹਾਉ। ਅਜਰ ਗਹੁ ਜਾਰ ਲੈ, ਅਮਰ ਗਹੁ ਮਾਰ ਲੈ।
ਅਜਰ ਹੀ ਉਚਾਰਨ ਕਰਨਾ, ਚਾਲ ਅਨੁਸਾਰ। ਅਜਰ ਗਹੋ ਜਾਰ ਲੈ, ਇੱਥੇ ਠਮਕ, ਅਮਰ ਗਹੋ ਮਾਰ ਲੈ, ਇੱਥੇ ਵਿਸਰਾਮ।
ਭਰਾਤ ਤਾਜ ਛੋੜ ਤੋ ਅਪਿਓ ਪੀਜੈ।
ਭਰਾਤ ਤਜ ਛੋੜ, ਇੱਥੇ ਠਮਕ, ਤੋ ਅਪਿਓ ਪੀਜੈ।
ਮੀਨ ਕੀ ਚਪਲ ਸਿਓ ਜੁਗਤ ਮਨ ਰਾਖੀਐ, ਉੱਡੈ ਨਹਿ ਹੰਸ ਨਹਿ ਕੰਧ ਛੀਜੈ।
ਉੱਡੈ ਨਹਿ ਹੰਸ ਨਹਿ ਕੰਧ ਛੀਜੈ।
ਭਨਤ ਨਾਨਕ ਜਨੋ ਰਵੈ, ਜੇ ਹਰ ਮਨੋ ਮਨ ਪਵਨ ਸਿਓ ਅੰਮ੍ਰਿਤ ਪੀਜੈ।
ਇਹ ਵੀ ਵਿਸਰਾਮ ਬੜਾ ਮਹਿੰਗਾ ਵਿਸਰਾਮ ਹੈ, ਧਿਆਨ ਨਾਲ ਲਾਉਣਾ ਹੈ। ਭਣਤ ਨਾਨਕ ਜਨੋ, ਇੱਥੇ ਠਮਕ ਹੈ। ਰਵੈ ਜੇ ਹਰ ਮਨੋ, ਇੱਥੇ ਵਿਸਰਾਮ ਹੈ। ਮਨ ਪਵਨ ਸਿਓ, ਇੱਥੇ ਠਮਕ, ਅੰਮ੍ਰਿਤ ਪੀਜੈ।
ਮੀਨ ਕੀ ਚਪਲ ਸਿਓ ਜੁਗਤ ਮਨ ਰਾਖੀਐ, ਉੱਡੈ ਨਹਿ ਹੰਸ ਨਹਿ ਕੰਧ ਛੀਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।